ਮੇਰਾ ਅਚਨਚੇਤ ਇੱਥੇ ਵਿਜ਼ਿਟ ਕਰਨ ਦਾ ਇਹੀ ਸੀ ਕਿ ਮੈਂ ਜਾ ਕੇ ਦੇਖਾਂ ਰਾਤ ਨੂੰ ਜਿਹੜਾ ਹੈਗਾ ਆ ਪੇਸ਼ੈਂਟ ਨੂੰ ਪ੍ਰੋਪਰ ਢੰਗ ਨਾਲ ਦਵਾਈ ਮਿਲ ਰਹੀ ਹੈ, ਪੇਸ਼ੈਂਟ ਨਾਲ ਜਿਹੜਾ ਸਟਾਫ ਦਾ ਵਤੀਰਾ ਠੀਕ ਹੈ, ਪੇਸ਼ੈਂਟਾਂ ਦਾ ਜਿਹੜਾ ਹੈਗਾ ਸਟਾਫ ਨਾਲ ਵਤੀਰਾ ਠੀਕ ਹੈ। ਸੋ ਮੈਂ ਮਤਲਬ ਜੋ ਦੇਖਿਆ, ਸਭ ਕੁਝ ਦਰੁਸਤ ਹੀ ਪਾਇਆ। ਪੇਸ਼ੈਂਟ ਵੀ ਸਟਾਫ ਤੋਂ ਖੁਸ਼ ਹੈ, ਸਟਾਫ ਵੀ ਪੇਸ਼ੈਂਟਾਂ ਤੋਂ ਖੁਸ਼ ਹੈ, ਕੋਈ ਇੱਦਾਂ ਦੀ ਮੁਸ਼ਕਿਲ ਨਹੀਂ।
ਸਰ, ਜਿੱਦਾਂ ਕਿ ਕਾਫੀ ਤਰ੍ਹਾਂ ਦੀ ਖਾਮੀਆਂ ਪਾਈਆਂ ਜਾਂਦੀਆਂ, ਜਿੱਦਾਂ ਫੀਮੇਲ ਵਾਰਡ ਹੈ, ਫੀਮੇਲ ਵਾਰਡ ਦੇ ਵਿੱਚ ਨਾ ਜੀ ਮੇਲ ਵਾਰਡ ਲਈ ਵਾਸ਼ਰੂਮ ਨਹੀਂ ਹੈਗਾ ਇਸ 'ਤੇ। ਉਹਦੇ ਲਈ ਬਹੁਤ ਵੱਡੀ ਦਿੱਕਤ ਆਉਂਦੀ ਹੈ ਜਿੱਦਾਂ ਮੇਲਸ ਨੂੰ।
ਉਹਦੇ ਵਿੱਚ ਇਸ ਤਰ੍ਹਾਂ ਹੈਗਾ ਆ ਕਿ ਅਸੀਂ ਕਿਉਂਕਿ ਉੱਪਰ ਆਲਰੇਡੀ MCH ਦੀ ਕੰਸਟਰਕਸ਼ਨ ਚੱਲ ਰਹੀ ਹੈ, ਪਹਿਲਾਂ ਹੀ 100 ਬੈੱਡਡ ਅਪਰੂਵ ਹੋਇਆ ਸੀ, ਉਹਨੂੰ ਹੋਰ ਇਹਨੂੰ ਅਪਗ੍ਰੇਡ ਕਰਕੇ, ਕਿਉਂਕਿ 100 ਪੇਸ਼ੈਂਟ ਤੋਂ ਵੀ ਉੱਪਰ ਰਸ਼ ਕਾਫੀ ਪੈਣ ਲੱਗਾ, ਉੱਪਰ ਕੰਸਟਰਕਸ਼ਨ ਚੱਲ ਰਹੀ ਹੈ, ਜਿਹਦੇ ਕਰਕੇ ਕੁਛ ਕੁ ਦੇਰ ਜਿਹੜੀ ਹੈਗੀ ਪੇਸ਼ੈਂਟ ਨੂੰ ਜਾਂ ਉਹਦੇ ਅਟੈਂਡੈਂਟਸ ਨੂੰ ਦਿੱਕਤ ਆ ਸਕਦੀ ਹੈ। ਬਟ ਸਾਡੀ ਫਿਰ ਵੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨੀ ਆਲਰੇਡੀ ਬਾਥਰੂਮ ਬਣੇ ਹੋਏ ਆ, ਉਹਦੇ ਤੋਂ ਮਤਲਬ ਜਿਹੜੇ 50% ਹੈ ਐਟਲੀਸਟ ਘੱਟੋ ਘੱਟ ਉਹ ਫੰਕਸ਼ਨ ਕਰਦੇ ਰਹਿਣ, and with the passage of time ਜਿਵੇਂ ਜਿਵੇਂ ਉਹ ਬਿਲਡਿੰਗ ਕੰਪਲੀਟ ਹੁੰਦੀ ਜਾਏਗੀ, ਇਹ ਵੀ ਪ੍ਰੋਬਲਮ ਸੋਲਵ ਹੋ ਜਾਏਗੀ।
ਸਰ, ਇਹੀ ਪ੍ਰੋਬਲਮ ਸਰ OPD ਦੇ ਵਿੱਚ ਵੀ ਹੈਗੀ ਹੈ ਸਰ।
ਨਹੀਂ, OPD ਦੇ ਵਿੱਚ ਤੁਸੀਂ ਦੇਖਿਆ ਹੈਗਾ ਕਿ ਉੱਧਰ ਉਹ ਜਿਹੜਾ ਸਾਡਾ ਪੁਰਾਣਾ ਕੰਪਲੈਕਸ ਹੈਗਾ, ਉਹਦੇ ਵਿੱਚ ਸੀਵਰੇਜ ਟੋਟਲ ਨਵਾਂ ਪੈ ਰਿਹਾ ਹੈਗਾ। ਸੋ ਫਿਰ ਵੀ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜੇ ਐਟਲੀਸਟ 50% 'ਤੇ ਉਹਦਾ ਜਿਹੜਾ ਹੈਗਾ ਵਰਕ ਕਰੇ, ਔਰ ਬਾਕੀ ਜਿਵੇਂ ਜਿਵੇਂ ਸੀਵਰੇਜ ਪਈ ਜਾ ਰਿਹਾ, I think within next 2 months ਜਿਹੜਾ ਹੈਗਾ ਕੰਪਲੀਟ ਹੋ ਜਾਏਗਾ ਉਹ, ਅਤੇ ਫਿਰ ਕੋਈ ਮੁਸ਼ਕਿਲ ਨਹੀਂ ਆਏਗੀ।
नहीं, दिक्कत तो नहीं आ रही है।
ਦਵਾਈਆਂ ਵਗੈਰਾ?
दवाई वगैरह मिल ही रही है। जो दो दवाइयाँ मतलब यहाँ मिलने मिलने वाली है तो मिल ही रही है।
ਅੱਛਾ ਜੀ।
हाँ, जो नहीं है तो बाहर से लाना पड़ रहा है।
बाहर से ला लेके आए आप दवाइयाँ?
नहीं, जैसे दवाई ये वाली लानी पड़ी है बाहर। जो टॉनिक था, टॉनिक नहीं मिल रही थी यहाँ पर तो लाना पड़ा। हाँ जी।
लेकिन कितने परसेंट दवाई आपको अंदर से मिल गई?
तीन लिखे थे, तीन मिल गई यहाँ पे पूरी।
ठीक है।
हाँ जी।